ਹੁਣ ਆ ਦਿੱਲੀ ਤੋਂ ਪੰਜਾਬ ਆ ਕੇ ਕੇਜਰੀਵਾਲ ਦੀ ਟੀਮ ਜਿੱਦਾਂ ਝੱਲ ਖੰਡਾ ਰਹੀ ਹੈ, ਜਿੱਦਾਂ ਜਲੂਸ ਕੱਢ ਰਹੀ ਹੈ, ਲੱਗਦਾ ਇਹਨਾਂ ਨੇ ਭਗਵੰਤ ਮਾਨ ਦੀ ਅਗਵਾਈ ਦੀ ਫੱਟੀ ਤਾਂ ਪੂਰੀ ਤਰ੍ਹਾਂ ਪੋਚ ਦੇਣੀ ਹੈ। ਭਗਵੰਤ ਮਾਨ ਸਾਹਿਬ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਫਿਰ ਦੂਜੀ ਵਾਰ ਮੁੱਖ ਮੰਤਰੀ ਬਣਨ ਦੇ ਸੁਪਨੇ ਲੈ ਰਹੇ ਨੇ, ਪਰ ਲੱਗਦਾ ਇਹਨਾਂ ਨੇ ਭਗਵੰਤ ਮਾਨ ਨੂੰ ਕੱਲਾ ਐਮਐਲਏ ਬਣਨ ਜੋਗਾ ਵੀ ਨਹੀਂ ਛੱਡਣਾ, ਸਰਪੰਚ ਤੱਕ ਬਣਨ ਜੋਗਾ ਨਹੀਂ ਛੱਡਣਾ, ਜਿੱਦਾਂ ਦੀਆਂ ਹਰਕਤਾਂ ਇਹ ਦਿੱਲੀ ਦੀ ਅਗਵਾਈ ਵਾਲੇ ਕਰ ਰਹੇ ਨੇ। ਹੁਣ ਤੁਸੀਂ ਮਨੀਸ਼ ਸਸੋਦੀਆ ਸਾਹਿਬ ਦੀ ਵੀਡੀਓ ਵਾਇਰਲ ਹੋਈ ਹੈ, ਤੁਸੀਂ ਦੇਖ ਲਈ ਹੋਣੀ ਹੈ, ਜਿਹਦੇ ਵਿੱਚ ਸ਼ਰੇਆਮ ਉਹ ਬੋਲ ਰਹੇ ਨੇ, ਸ਼ਰੇਆਮ ਉਹ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਦੇ ਲਈ ਅਸੀਂ ਕੁਝ ਵੀ ਕਰਨਾ ਹੈ। ਔਰ ਉਸ ਤੋਂ ਬਾਅਦ ਇੱਕ ਚਰਚਾ ਨਿਕਲ ਕੇ ਆ ਰਹੀ ਹੈ ਕਿ ਭਗਵੰਤ ਮਾਨ ਦੀ ਤੇ ਮਨੀਸ਼ ਸਸੋਦੀਆ ਦੀ ਅੰਦਰ ਖਾਤੇ ਲੜਾਈ ਵੀ ਚੱਲ ਪਈ ਹੈ। ਹੁਣ ਇਹ ਚਰਚਾ ਕਿੰਨੀ ਸੱਚੀ ਹੈ, ਇਹਦੇ ਬਾਰੇ ਨਹੀਂ ਸਾਨੂੰ ਪਤਾ, ਪਰ ਚਰਚਾ ਆ ਰਹੀ ਹੈ। ਹੁਣ ਮਨੀਸ਼ ਸਸੋਦੀਆ ਨੇ ਇੱਕ ਦਿਨ ਪਹਿਲਾਂ ਜਦੋਂ ਮਹਿਲਾ ਵਿੰਗ ਦੀ, ਔਰਤ ਵਿੰਗ ਦੀ ਮੀਟਿੰਗ ਸੱਦੀ ਹੈ, ਉਹਦੇ 'ਚ ਉਹਨਾਂ ਨੇ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ। ਉਹ ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਜਿੱਤਣ ਦੇ ਲਈ ਸਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ, ਫਸਾਦ ਜੋ ਕਰਨਾ ਪਏ ਕਰਨਾ। ਹੁਣ ਇਹ ਭਗਵੰਤ ਮਾਨ ਸਾਹਿਬ ਦੀ ਬੋਲਬਾਣੀ ਦੇ ਤਾਂ ਉਲਟ ਕੰਮ। ਭਗਵੰਤ ਮਾਨ ਤਾਂ ਹੁਣ ਤੱਕ ਇਹ ਕਹਿੰਦੇ ਰਹੇ ਨੇ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਅੱਜ ਤੱਕ ਝੂਠ ਦੇ ਸਹਾਰੇ ਚੋਣਾਂ ਜਿੱਤਦੀਆਂ ਰਹੀਆਂ ਤੇ ਅਸੀਂ ਇਹਦੇ ਖਿਲਾਫ ਹਾਂ। ਭਗਵੰਤ ਮਾਨ ਕਹਿੰਦੇ ਰਹੇ ਕਿ ਵੋਟਾਂ ਦੇ ਵਿੱਚ ਦੂਜੀਆਂ ਪਾਰਟੀਆਂ ਗੁੰਡਾਗਰਦੀ ਕਰਕੇ, ਲੜਾਈ ਫਸਾਦ ਕਰਕੇ ਚੋਣਾਂ ਜਿੱਤਦੀਆਂ ਰਹੀਆਂ, ਪਰ ਅਸੀਂ ਇਹਦੇ ਖਿਲਾਫ ਹਾਂ। ਪਰ ਆ ਜਿਹੜੇ ਪੰਜਾਬ ਦੀ ਅਗਵਾਈ ਕਰਨ ਕੇਜਰੀਵਾਲ ਸਾਹਿਬ ਨੇ ਭੇਜਿਆ ਮਨੀਸ਼ ਸਸੋਦੀਆ ਸਾਹਿਬ, ਇਹ ਤਾਂ ਕੁਝ ਹੋਰ ਹੀ ਬੋਲਣ ਲੱਗ ਪਏ, ਭਗਵੰਤ ਮਾਨ ਦੀ ਤਾਂ ਫੱਟੀ ਪੋਚਣ ਲੱਗ ਪਏ। ਭਾਵੇਂ ਕਿ ਪਿਛਲੇ ਟਾਈਮ ਤੋਂ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਜੋ ਪੰਜਾਬ 'ਚ ਚੱਲਿਆ ਸਰਪੰਚੀ ਦੀਆਂ ਚੋਣਾਂ 'ਚ ਜਾਂ ਹੋਰ, ਉਹ ਸਾਰੇ ਲੋਕਾਂ ਨੇ ਵੇਖਿਆ, ਉਹਦੇ ਤੇ ਬੜੇ ਵੱਡੇ ਸਵਾਲ ਖੜੇ ਹੋਏ ਨੇ। ਪਰ ਐਦਾਂ ਸ਼ਰੇਆਮ ਬੋਲਣਾ ਜਿੱਦਾਂ ਮਨੀਸ਼ ਸਸੋਦੀਆ ਨੇ ਬੋਲਿਆ, ਮੈਨੂੰ ਲੱਗਦਾ ਉਹ ਕਹਿੰਦੇ ਹੁੰਦੇ ਨੇ ਨਾ ਕਿ ਜਿਹੜੇ ਜਿਹੜੇ ਲਾਹੌਰ ਕੋਹੜੀ ਉਹ ਪਿਸ਼ੌਰ ਵੀ ਕੋਹੜੀ, ਉਹ ਗੱਲ ਇੱਥੇ ਹੋ ਰਹੀ ਹੈ। ਵੇਖੋ, ਜਿੱਦਾਂ ਦੀ ਅਗਵਾਈ ਮਨੀਸ਼ ਸਸੋਦੀਆ ਹੋਰਾਂ ਨੇ ਦਿੱਲੀ 'ਚ ਕਰਤੀ, ਉਦਾਂ ਦੀ ਪੰਜਾਬ 'ਚ ਕਰ ਦੇਣਗੇ। ਪੰਜਾਬ 'ਚ ਜਿਹੜੀ ਪਹਿਲਾਂ ਸਰਕਾਰ ਬਣੀ ਹੈ ਨਾ, ਉਹ ਕੋਈ ਕੇਜਰੀਵਾਲ ਤੇ ਮਨੀਸ਼ ਸਸੋਦੀਆ ਹੋਰਾਂ ਦੇ ਸਿਰ ਤੇ ਨਹੀਂ। ਠੋਕ ਵਜਾ ਕੇ ਮੈਂ ਕਹਿਣਾ, ਭਗਵੰਤ ਮਾਨ ਦੇ ਭਾਸ਼ਣ ਸੁਣ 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 ਕੇ ਲੋਕਾਂ ਨੂੰ ਭਗਵੰਤ ਮਾਨ ਤੇ ਵਿਸ਼ਵਾਸ ਬਣਿਆ ਸੀ, ਲੋਕਾਂ ਨੇ ਭਗਵੰਤ ਮਾਨ ਦੇ ਮੂੰਹ ਨੂੰ ਵੋਟ ਪਾਈ ਸੀ। ਤੇ ਹੁਣ ਜਿੱਦਾਂ ਲੋਕਾਂ ਨੇ ਚਾਰ ਸਾਲ ਭਗਵੰਤ ਮਾਨ ਦਾ ਰਾਜ ਵੇਖਿਆ ਤੇ ਜਿੱਦਾਂ ਦਿੱਲੀ ਵਾਲਿਆਂ ਨੇ ਉਹਨੂੰ ਕੱਖ ਕਰਨ ਨਹੀਂ ਦਿੱਤਾ ਤੇ ਉਹ ਵੀ ਲੋਕਾਂ ਨੂੰ ਬਦਲਿਆ ਬਦਲਿਆ ਲੱਗਿਆ। ਹੁਣ ਐਡੇ ਵੀ ਲੋਕ ਕਮਲੇ ਨਹੀਂ ਹੈਗੇ ਵੀ ਦੋ ਹਜ਼ਾਰ ਸਤਾਈ ਚ ਤੁਸੀਂ ਫੇਰ ਦੁਬਾਰਾ ਜਿਵੇਂ ਮਰਜ਼ੀ ਕਰ ਜਾਓਗੇ। ਦੇਖੋ, ਮਨੀਸ਼ ਸਸੋਦੀਆ ਹੋਰਾਂ ਨੇ ਜਿਹੜੀ ਅਗਵਾਈ ਕੀਤੀ ਹੈ, ਦਿੱਲੀ 'ਚ, ਉਹਦਾ ਨਤੀਜਾ ਸਾਹਮਣੇ ਹੈ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਮੈਂ ਇਹ ਸਵਾਲ ਤੁਹਾਡੇ ਤੋਂ ਪੁੱਛਣਾ ਚਾਹਣਾ, ਕੀ ਹੁਣ ਭਗਵੰਤ ਮਾਨ ਸਾਹਿਬ ਇਹ ਦਿੱਲੀ ਵਾਲਿਆਂ ਦੀ ਅਗਵਾਈ ਇੱਥੋਂ ਭਜਾਉਣਗੇ ਕਿ ਆਪ ਅਸਤੀਫਾ ਦੇਣਗੇ? ਇੱਕ ਕੰਮ ਤਾਂ ਕਰਨਾ ਪੈਣਾ, ਕਿਉਂਕਿ ਜਿੱਦਾਂ ਦੀਆਂ ਹਰਕਤਾਂ ਤੇ ਵੋਟਾਂ ਚੋਣਾਂ ਜਿੱਤਣ ਲਈ ਮਨੀਸ਼ ਸਸੋਦੀਆ ਹੋਰੀ ਦਾਅਵੇ ਕਰ ਰਹੇ ਨੇ, ਉਦਾਂ ਤਾਂ ਸਾਰਾ ਜੋ ਵੀ ਇਹ ਕਰਨਗੇ ਉਹਦਾ ਜ਼ਿੰਮੇਵਾਰ ਭਗਵੰਤ ਮਾਨ ਨੂੰ ਹੀ ਮੰਨਿਆ ਜਾਏਗਾ, ਕਿਉਂਕਿ ਇਹ ਕੇਜਰੀਵਾਲ ਹੋਰਾਂ ਨੂੰ, ਸਸੋਦੀਏ ਹੋਰਾਂ ਨੂੰ ਪੰਜਾਬ 'ਚ ਕੌਣ ਜਾਣਦਾ? ਇੱਥੇ ਤਾਂ ਲੋਕੀ ਭਗਵੰਤ ਮਾਨ ਨੂੰ ਹੀ ਆਮ ਆਦਮੀ ਪਾਰਟੀ ਸਮਝਦੇ ਸੀ ਤੇ ਅੱਜ ਵੀ ਸਮਝਦੇ ਨੇ। ਦੇਖੋ, ਹੁਣ ਇਹਨਾਂ ਨੇ ਦਿੱਲੀ ਦੇ ਵਿੱਚ ਜੇ ਤਾਂ ਇਸੇ ਤਰੀਕੇ ਨਾਲ ਚੋਣਾਂ ਲੜੀਆਂ ਨੇ ਤਾਂ ਉੱਥੇ ਇਹਨਾਂ ਨੂੰ ਮਜ਼ਾ ਸਿਖਾਤਾ ਲੋਕਾਂ ਨੇ। ਮੈਂ ਹੈਰਾਨ ਆ ਵੀ ਜਿਹੜਾ ਬੰਦਾ, ਉਹ ਕਹਿੰਦੇ ਹੁੰਦੇ ਜਿਹੜਾ ਲਾਹੌਰ ਫੇਲ ਉਹ ਪਿਸ਼ੌਰ ਵੀ ਫੇਲ, ਜਿਹੜੇ ਦਿੱਲੀ 'ਚ ਫੇਲ ਹੋ ਗਏ ਉਹ ਪੰਜਾਬ 'ਚ ਆ ਕੇ ਕਿੱਦਾਂ ਅਗਵਾਈ ਕਰ ਸਕਦੇ ਆ? ਪੰਜਾਬ ਦੀ ਤਸੀਰ ਹੀ ਹੋਰ ਹੈ। ਰਾਜਾ ਵੜਿੰਗ ਨੇ ਅੱਜ ਕਿਹਾ, ਉਹ ਕਹਿੰਦੇ ਇੱਥੇ ਅਬਦਾਲੀ ਆਏ, ਇੱਥੇ ਮੁਗਲ ਆਏ, ਇੱਥੇ ਅੰਗਰੇਜ਼ ਆਏ ਤੇ ਸਾਰਿਆਂ ਨੂੰ ਪੰਜਾਬੀਆਂ ਨੇ ਰਗੜ ਕੇ ਰੱਖਤਾ, ਤੇ ਜਿਹੜਾ ਇੱਥੇ ਆ ਕੇ ਗੁੰਡਾਗਰਦੀ ਕਰੂ ਉਹਨੂੰ ਰਗੜ ਦਿਆਂਗੇ। ਇਹ ਗੱਲ ਭਾਵੇਂ ਕਿ ਇਹ ਰਾਜੇ ਵੜਿੰਗ ਹੋਰਾਂ ਦਾ ਰਾਜ ਵੀ ਲੋਕਾਂ ਨੇ ਵੇਖਿਆ, ਕੀਤਾ ਕਤਰਿਆ ਕੱਖ ਨਹੀਂ, ਪਰ ਇਹ ਗੱਲ ਸੱਚੀ ਹੈ। ਤਸੀਰ ਪੰਜਾਬ ਦੀ ਸਮਝਣੀ ਪਵੇਗੀ। ਪੰਜਾਬ ਵਾਲੇ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਦੇ, ਉਹ ਵੀ ਜੇ ਕੋਈ ਬਾਹਰੋਂ ਆ ਕੇ ਬੋਲੇ। ਆਪਦਿਆਂ ਦੀ ਗੁੰਡਾਗਰਦੀ ਫਿਰ ਵੀ ਇੱਕ ਹੱਦ ਤੱਕ ਇਹ ਇਹ ਸੋਚ ਕੇ ਜਰ ਲੈਂਦੇ ਨੇ ਵੀ ਆਪਦਾ ਮਾਰੂ ਛਾਵੇਂ ਸਿੱਟੂ, ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਸੋਚ ਕੇ। ਪਰ ਜਿਹੜੀ ਗੱਲ ਮਨੀਸ਼ ਸਸੋਦੀਆ ਨੇ ਕੀਤੀ ਹੈ, ਤੁਸੀਂ ਵੀਡੀਓ ਦੇਖ ਲਈ ਹੈ, ਮੈਂ ਪੁੱਛਣਾ ਚਾਹਣਾ, ਇਹੀ ਤਰੀਕਾ ਦਿੱਲੀ 'ਚ ਵੀ ਵਰਤਿਆ ਹੋਣਾ? ਫਿਰ ਦਿੱਲੀ 'ਚ ਤਾਂ ਤੁਹਾਨੂੰ ਜਿਤਾਇਆ ਨਹੀਂ ਲੋਕਾਂ ਨੇ। ਦਿੱਲੀ 'ਚ ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਕਲੇਸ਼, ਤੁਸੀਂ ਸਾਰੀ ਰਾਜਨੀਤੀ ਵਰਤੀ, ਪਰ ਕੇਜਰੀਵਾਲ ਨੂੰ ਵੀ ਦਿੱਲੀ 'ਚ ਲੋਕਾਂ ਨੇ ਹਰਾਤਾ, ਮਨੀਸ਼ ਸਸੋਦੀਆ ਨੂੰ ਵੀ ਹਰਾਤਾ, ਸਾਰੀ ਸੀਨੀਅਰ ਲੀਡਰਸ਼ਿਪ ਹਰਾਤੀ। ਦੇਖੋ, ਜਿਹੜੀ ਗੱਲ ਕਰਨ ਲਈ ਅੱਜ ਮਨੀਸ਼ ਸਸੋਦੀਆ ਕਹਿ ਰਹੇ ਨੇ, ਆ ਪਿੱਛੇ ਸਰਪੰਚੀ ਦੀਆਂ ਚੋਣਾਂ ਹੋਈਆਂ, ਸਾਰੇ ਪਿੰਡਾਂ 'ਚੋਂ, ਵੱਡੀ ਗਿਣਤੀ ਪਿੰਡਾਂ 'ਚੋਂ ਲੋਕਾਂ ਨੇ ਇਹ ਦੋਸ਼ ਲਾਏ ਕਿ ਧੱਕੇਸ਼ਾਹੀ ਆਮ ਆਦਮੀ ਪਾਰਟੀ ਕਰ ਰਹੀ ਆ, ਕਾਗਜ਼ ਨਹੀਂ ਭਰਨ ਦੇ ਰਹੀ। ਲੋਕਾਂ ਨੇ ਕਿਹਾ ਸਾਨੂੰ ਚੁੱਲ੍ਹਾ ਟੈਕਸ ਨਹੀਂ ਦਿੱਤੇ ਜਾ ਰਹੇ। ਬੜੇ ਵੱਡੇ ਵੱਡੇ ਇਲਜ਼ਾਮ ਲੋਕਾਂ ਨੇ ਲਾਏ। ਲੋਕ ਹਾਈ ਕੋਰਟ ਤੱਕ ਸੈਂਕੜੇ ਪਿੰਡਾਂ ਦੇ ਲੋਕ ਗਏ। ਆਮ ਆਦਮੀ ਪਾਰਟੀ ਕਹਿੰਦੀ ਰਹੀ ਵੀ ਇਹ ਦੋਸ਼ ਝੂਠੇ ਨੇ, ਪਰ ਜੋ ਮਨੀਸ਼ ਸਸੋਦੀਆ ਨੇ ਬੋਲਿਆ ਇਸ ਹਿਸਾਬ ਨਾਲ ਤਾਂ ਫਿਰ ਉਹ ਦੋਸ਼ ਸੱਚੇ ਨੇ, ਕਿਉਂਕਿ ਉਹ ਖੁਦ ਕਹਿ ਰਹੇ ਨੇ, ਪੰਜਾਬ ਦੇ ਇੰਚਾਰਜ ਉਹ ਕਹਿ ਰਹੇ ਨੇ ਵੀ ਝੂਠ ਸੱਚ ਵੀ ਵਰਤਣਾ ਤੇ ਲੜਾਈ ਕਲੇਸ਼ ਵੀ ਵਰਤਣਾ। ਫਿਰ ਇਹ ਕੋਈ ਸਰਪੰਚੀ 'ਚ ਵੀ ਅੰਦਰ ਖਾਤੇ ਕਿਹਾ ਹੋਣਾ ਆ, ਜਿਹੜੀਆਂ ਜਿਮਣੀ ਚੋਣਾਂ ਲੰਘੀਆਂ ਇਹਨਾਂ ਦੇ ਵਿੱਚ ਵੀ ਲੋਕਾਂ ਨੇ ਦੋਸ਼ ਲਾਏ ਵੀ ਇਹ ਗਲਤ ਕਰ ਰਹੇ ਨੇ, ਫਿਰ ਉਹਦੇ 'ਚ ਵੀ ਕੀਤਾ ਹੋਣਾ।
ਇਹ ਤਰੀਕਾ ਹੁਣ ਹੀ ਕੱਢਿਆ ਕਿ ਪਹਿਲਾਂ ਦਾ? ਮੈਨੂੰ ਲੱਗਦਾ ਪਹਿਲਾਂ ਦਾ। ਪਹਿਲਾਂ ਦਾ ਕਿਉਂ ਹੈ? ਦੇਖੋ, ਜਦੋਂ ਦੋ ਹਜ਼ਾਰ ਬਾਈ ਚ ਚੋਣਾਂ ਇਹਨਾਂ ਨੇ ਲੜੀਆਂ ਨੇ ਤਾਂ ਜਿਹੜੇ ਵਾਅਦੇ ਕੀਤੇ ਸੀ, ਕੀ ਉਹ ਸਾਰੇ ਸੱਚ ਸਾਬਤ ਹੋਏ? ਕਿੱਡੇ ਵੱਡੇ ਵੱਡੇ ਗਪੌੜ ਸੰਖ ਉਦੋਂ ਵੀ ਛੱਡੇ ਗਏ। ਅੱਜ ਉਹਨਾਂ ਨੇ ਮੰਨ ਹੀ ਲਿਆ ਵੀ ਅਸੀਂ ਤਾਂ ਇਦਾਂ ਚੋਣਾਂ ਲੜਨੀਆਂ ਨੇ। ਕਿਸਾਨਾਂ ਨੂੰ ਕਿਹਾ ਸੀ ਨਾ ਪੰਜ ਮਿੰਟ ਦੇ ਵਿੱਚ ਐਮਐਸਪੀ, ਬੀਬਾ ਅਨਮੋਲ ਗਗਨ ਮਾਨ ਨੇ ਦਾਅਵਾ ਕੀਤਾ ਸੀ ਵੀ ਕੇਜਰੀਵਾਲ ਨੇ ਮੇਰੀ ਡਿਊਟੀ ਲਾ ਕੇ ਭੇਜਿਆ ਵੀ ਲੋਕਾਂ ਨੂੰ ਕਹਿ ਦਿਓ ਜਾ ਕੇ ਪੰਜ ਮਿੰਟ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦੇਵਾਂਗੇ। ਹੁਣ ਇਹ ਕਿਸਾਨਾਂ ਦੇ ਨਾਲ ਕਿੱਡਾ ਵੱਡਾ ਝੂਠ ਸੀ ਤੇ ਇਹੀ ਬੋਲਿਆ ਗਿਆ ਤੇ ਅੱਜ ਮਨੀਸ਼ ਸਸੋਦੀਆ ਕਬੂਲ ਰਹੇ ਨੇ ਵੀ ਬੋਲਣਾ ਆਪਾਂ। ਹੁਣ ਔਰਤਾਂ ਨੂੰ ਕਿਹਾ ਹਰ ਮਹੀਨੇ ਹਜ਼ਾਰ ਰੁਪਈਆ, ਕਿੱਡਾ ਵੱਡਾ ਝੂਠ ਸੀ, ਚਾਰ ਸਾਲ ਬੀਤ ਚੱਲੇ ਨੇ, ਦਿੱਤੀ ਚਵਾਨੀ ਨਹੀਂ। ਹੁਣ ਇਹੀ ਝੂਠ ਉਦੋਂ ਤੈਅ ਕਰਕੇ ਬੋਲਿਆ ਗਿਆ ਵੀ ਅੱਧੀ ਆਬਾਦੀ ਔਰਤਾਂ ਦੀ ਆ ਤੇ ਸਿੱਧੀਆਂ ਅੱਧੀਆਂ ਵੋਟਾਂ ਦਾ ਇੱਕ ਝੂਠ ਬੋਲ ਕੇ ਲਈਆਂ ਜਾ ਸਕਦੀਆਂ। ਮਜ਼ਦੂਰਾਂ ਨੂੰ ਕਿਹਾ ਗਿਆ ਤੁਹਾਡੀ ਜ਼ਿੰਦਗੀ ਸੂਰਜ ਵਾਂਗ ਮਗਨ ਲਾ ਦਿਆਂਗੇ, ਤੁਹਾਨੂੰ ਦਸ ਦਸ ਮਰਲੇ ਦੇ ਪਲਾਟ ਦਿਆਂਗੇ, ਆਹ ਦਿਆਂਗੇ, ਵਾਹ ਦਿਆਂਗੇ। ਕੀਤਾ ਕੀ? ਕੱਖ ਨਹੀਂ। ਫਿਰ ਬੇਰੁਜ਼ਗਾਰਾਂ ਨੂੰ ਵੱਡੇ ਸੁਪਨੇ ਦਿਖਾਏ ਗਏ। ਜਿਹੜੀ ਸਿੱਪੀ ਸ਼ਰਮਾ ਵਰਗੀਆਂ ਕੁੜੀਆਂ ਕਾਂਗਰਸ ਦੇ ਰਾਜ 'ਚ ਟੈਂਕੀ ਤੇ ਚੜ੍ਹੀਆਂ ਹੋਈਆਂ ਸੀ, ਉਹਨਾਂ ਨੂੰ ਕੇਜਰੀਵਾਲ ਸਾਹਿਬ ਹੋਰਾਂ ਨੇ ਆਪ ਉਤਾਰਿਆ। ਕਹਿੰਦੇ ਭੈਣ ਮੈਂ ਤੁਹਾਡਾ ਭਰਾ, ਸਾਡਾ ਰਾਜ ਲਿਆਓ, ਸਾਰਿਆਂ ਨੂੰ ਨੌਕਰੀਆਂ। ਉਹ ਹੁਣ ਫਿਰ ਵਿਚਾਰੀ ਸਿੱਪੀ ਸ਼ਰਮਾ ਰੋਂਦੀ ਫਿਰਦੀ ਸੀ। ਇੱਥੋਂ ਤੱਕ ਕਿ ਪੰਦਰਾਂ ਅਗਸਤ ਤੇ ਵੀ ਉਹਨਾਂ ਦੇ ਘਰਾਂ 'ਚ ਛਾਪੇ ਮਾਰੇ ਗਏ ਵੀ ਕਿਤੇ ਇਹ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਤੇ ਜਿਹੜੇ ਮੁੱਖ ਮੰਤਰੀ ਜਾਂ ਮੰਤਰੀਆਂ ਨੇ ਜਸ਼ਨ ਮਨਾਉਣੇ ਆ ਖੁਸ਼ੀਆਂ ਦੇ, ਉਹਦੇ 'ਚ ਆ ਕੇ ਕੋਈ ਵਿਘਨ ਨਾ ਪਾ ਦੇਣ, ਕਿਤੇ ਉੱਥੇ ਆ ਕੇ ਰੁਜ਼ਗਾਰ ਨਾ ਮੰਗਣ ਲੱਗ ਪੈਣ। ਹੁਣ ਇਸ ਤਰ੍ਹਾਂ ਦੇ ਝੂਠ ਹਰ ਇੱਕ ਤਬਕੇ ਨੂੰ ਮਾਰੇ ਗਏ। ਕੱਚੇ ਮੁਲਾਜ਼ਮਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਗਈ, ਪਰ ਕੀਤਾ ਨਹੀਂ। ਦੇਖੋ, ਜਿਹੜਾ ਤਿੰਨ ਸੌ ਯੂਨਿਟ ਬਿਜਲੀ, ਤਿੰਨ ਸੌ ਯੂਨਿਟ ਬਿਜਲੀ, ਇਹ ਸਾਰਾ ਕੁਝ ਥੋੜਾ ਯਾਰ। ਇਦਾਂ ਦੇ ਕਈ ਲੱਛਣ ਤਾਂ ਪਹਿਲਾਂ ਅਕਾਲੀ ਸਰਕਾਰਾਂ, ਕਾਂਗਰਸ ਸਰਕਾਰਾਂ ਵੇਲੇ ਵੀ ਹੁੰਦੇ ਹੀ ਰਹੇ। ਛੋਟੀ ਮੋਟੀ ਲੋਕਾਂ ਨੂੰ ਰਿਆਇਤ ਜੀ ਦੇ ਦੇਣੀ, ਲੋਕਾਂ ਨੂੰ ਆਪਦੇ ਪੈਰਾਂ ਤੇ ਖੜਾ ਕਰਨ ਦੀ ਲੋੜ ਹੈ। ਪਰ ਜਿੱਦਾਂ ਦੀਆਂ ਗੱਲਾਂ ਹੁਣ ਮਨੀਸ਼ ਸਸੋਦੀਆ ਕਰਨ ਲੱਗੇ ਨੇ, ਮੈਨੂੰ ਲੱਗਦਾ ਮਨੀਸ਼ ਸਸੋਦੀਆ ਨੇ ਪੂਰੀ ਤਰ੍ਹਾਂ ਫੱਟੀ ਪੋਚ ਦੇਣੀ ਪੰਜਾਬ 'ਚ। ਮਨੀਸ਼ ਸਸੋਦੀਆ ਦੀ ਅਗਵਾਈ ਤਾਂ ਪੰਜਾਬ 'ਚ ਬਹੁਤ ਕਮਾਲ ਕਰ ਦੇਗੀ। ਮੈਨੂੰ ਨਹੀਂ ਪਤਾ ਸੀ ਵੀ ਦਿੱਲੀ 'ਚ ਇਹ ਹਾਰੇ ਕਿਉਂ ਨੇ, ਮੈਨੂੰ ਤਾਂ ਹੁਣ ਪਤਾ ਲੱਗਾ ਵੀ ਇਹੋ ਜਿਹੇ ਦਿਮਾਗ ਨੇ ਇਹਨਾਂ ਦੇ। ਸ਼ਰੇਆਮ ਜਿੱਥੇ ਕੈਮਰੇ ਚੱਲ ਰਹੇ ਨੇ ਉੱਥੇ ਮਨੀਸ਼ ਸਸੋਦੀਆ ਜੇ ਗੁੰਡਾਗਰਦੀ ਵਰਗੀਆਂ ਗੱਲਾਂ ਸਮਝਾ ਰਹੇ ਨੇ ਵੀ ਵੋਟਾਂ 'ਚ ਆਪਾਂ ਕਰਨੀ ਹੈ, ਤਾਂ ਫਿਰ ਉਸ ਬੰਦੇ ਨੂੰ ਮੱਤ ਕਿੰਨੀ ਕੁ, ਉਹਨੂੰ ਸਮਝ ਕਿੰਨੀ ਕੁ ਹੈ? ਉਹ ਲੋਕਾਂ ਦਾ ਲੀਡਰ ਹੈ ਕਿ ਗੁੰਡਾ ਹੈ ਕੋਈ? ਸਵਾਲ ਇਹ ਵੀ ਪੈਦਾ ਹੋ ਗਿਆ। ਤੁਸੀਂ ਦੇਖੋ ਹੁਣ ਭਗਵੰਤ ਮਾਨ ਇਹਦੇ ਉੱਪਰ ਕੀ ਕਰਨਗੇ, ਸਵਾਲ ਇਹ ਹੈ। ਪਹਿਲਾਂ ਤੋਂ ਇੱਕ ਚਰਚਾ ਆਉਂਦੀ ਰਹਿੰਦੀ ਹੈ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਅੰਦਰ ਖਾਤੇ ਝਗੜਾ ਚੱਲ ਰਿਹਾ, ਲੜਾਈ ਚੱਲ ਰਹੀ ਹੈ।
ਇਹਦੀ ਵੀ ਕਾਫੀ ਚਰਚਾ ਆਉਂਦੀ ਰਹਿੰਦੀ ਹੈ ਕਿ ਦਿੱਲੀ ਵਾਲੇ ਭਗਵੰਤ ਮਾਨ ਨੂੰ ਪੂਛ ਮਰੋੜ ਕੇ ਆਪਦੇ ਮੁਤਾਬਕ ਚਲਾਉਂਦੇ ਨੇ। ਚਰਚਾ ਆਪਾਂ ਸਾਰੇ ਸੁਣਦੇ ਰਹਿੰਦੇ ਹਾਂ, ਪਰ ਜਿੱਦਾਂ ਦੀ ਇਹ ਗੱਲ ਹੁਣ ਆਈ ਹੈ, ਇਹਦੇ ਵਿੱਚੋਂ ਇੱਕ ਚਰਚਾ ਨਿਕਲ ਕੇ ਆਈ ਕਿ ਭਗਵੰਤ ਮਾਨ ਹੁਣ ਮਨੀਸ਼ ਸਸੋਦੀਆ ਨਾਲ ਵੀ ਅੰਦਰ ਖਾਤੇ ਖੈਬਣ ਲੱਗੇ ਨੇ ਵੀ ਤੁਸੀਂ ਕੰਮ ਖਰਾਬ ਕਰ ਰਹੇ ਹੋ। ਆ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ, ਉੱਥੇ ਵੀ ਇਹ ਚਰਚਾ ਆਉਂਦੀ ਰਹੀ ਵੀ ਇਹ ਭਗਵੰਤ ਮਾਨ ਨੇ ਨਹੀਂ ਬਣਾਈ, ਇਹ ਦਿੱਲੀ ਵਾਲਿਆਂ ਦੇ ਕਹਿਣ ਤੇ ਪਾਲਿਸੀ ਆਈ ਹੈ ਤੇ ਦਿੱਲੀ ਵਾਲੇ ਲਾਗੂ ਕਰਨਾ ਚਾਹੁੰਦੇ ਨੇ। ਹੁਣ ਉੱਥੇ ਵੀ ਜਿੰਨਾ ਵਿਰੋਧ ਹੋਇਆ ਉਹ ਭਗਵੰਤ ਮਾਨ ਦਾ ਹੋਇਆ, ਕਿਰਕਰੀ ਜਿੰਨੀ ਹੋਈ ਭਗਵੰਤ ਮਾਨ ਦੀ ਹੋਈ, ਜੋ ਲੋਕਾਂ ਨੇ ਜੋ ਸ਼ਲੋਕ ਬੋਲੇ ਉਹ ਭਗਵੰਤ ਮਾਨ ਨੂੰ। ਤੇ ਮੈਨੂੰ ਲੱਗਦਾ ਜਿਹੜੀ ਦਿੱਲੀ ਲੌਬੀ ਉਹ ਪੰਜਾਬ 'ਚ ਭਗਵੰਤ ਮਾਨ ਦੀ ਅਗਵਾਈ ਦੀ ਫੱਟੀ ਪੋਚਣਾ ਚਾਹੁੰਦੀ ਹੈ ਤੇ ਪੋਚ ਰਹੀ ਹੈ। ਫਿਰ ਉਹ ਲੈਂਡ ਪੂਲਿੰਗ ਪਾਲਿਸੀ ਵਾਪਸ ਦਵਾਈ, ਮਤਲਬ ਭਗਵੰਤ ਮਾਨ ਦਾ ਕੋਈ ਸਟੈਂਡ ਨਹੀਂ। ਚਰਚਾ ਤੇ ਇਹਦੀ ਆਈ ਵੀ ਜਿਹੜਾ ਐਲਾਨ ਪਾਲਿਸੀ ਨੂੰ ਵਾਪਸ ਲੈਣ ਦਾ ਭਗਵੰਤ ਮਾਨ ਨੇ ਕਰਨਾ ਸੀ, ਉਹ ਉਹਨੇ ਤਾਂ ਨਹੀਂ ਕੀਤਾ ਕਿਉਂਕਿ ਕਹਿੰਦੇ ਇਹ ਪਾਲਿਸੀ ਦਿੱਲੀ ਤੋਂ ਆਈ ਸੀ ਤੇ ਦਿੱਲੀ ਵਾਲਿਆਂ ਨੇ ਵਾਪਸ ਲਈ ਹੈ। ਤੇ ਭਗਵੰਤ ਮਾਨ ਨੇ ਕਿਹਾ, ਚਰਚਾ ਹੈ ਵੀ ਭਗਵੰਤ ਮਾਨ ਨੇ ਕਿਹਾ ਬਈ ਭਾਈ ਇਹ ਇਹ ਮਰਿਆ ਸੱਪ ਤੁਸੀਂ ਗਲ ਪਾਇਆ ਸੀ, ਹੁਣ ਤੁਸੀਂ ਲਾਹੋ, ਮੈਂ ਨਹੀਂ ਬਿਆਨ ਦੇਣਾ ਵਾਪਸ ਲੈਣ ਦਾ। ਇਸੇ ਕਰਕੇ ਕਹਿੰਦੇ ਫਿਰ ਇੱਕ ਜਿਹੜੇ ਆਈਏਐਸ ਅਫਸਰ ਨੇ ਸੈਕਟਰੀ ਲੈਵਲ ਦੇ, ਉਹਨਾਂ ਤੋਂ ਐਲਾਨ ਕਰਵਾਇਆ ਗਿਆ। ਫਿਰ ਜਦੋਂ ਕਿਸਾਨਾਂ ਨੇ ਉਧਰ ਝੰਡਾ ਗੱਡਤਾ ਵੀ ਜਿਹੜੀ ਚੌਵੀ ਨੂੰ ਅਸੀਂ ਰੈਲੀ ਕਰਨੀ ਹੈ ਸਮਰਾਲੇ, ਉਹ ਤਾਂ ਅਸੀਂ ਕਰਾਂਗੇ ਕਿਉਂਕਿ ਇਹ ਮੰਤਰੀ ਮੰਡਲ ਚ ਕੈਬਨਿਟ ਚ ਤੁਸੀਂ ਵਾਪਸ ਨਹੀਂ ਲਈ ਅਜੇ, ਤਾਂ ਫਿਰ ਭਗਵੰਤ ਮਾਨ ਤੋਂ ਕੈਬਨਿਟ ਦੀ ਮੀਟਿੰਗ ਸਦਵਾਈ ਗਈ ਔਰ ਉਹਦੇ ਵਿੱਚ ਇਹ ਪਾਲਿਸੀ ਵਾਪਸ ਕਰਵਾਈ ਗਈ। ਹੁਣ ਇਹ ਸਾਰੇ ਕੁਝ ਦੇ ਦਰਮਿਆਨ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਫਰੀਦਕੋਟ ਆਏ ਨੇ ਤਾਂ ਬੜਾ ਵੱਡਾ ਵਿਰੋਧ ਫਰੀਦਕੋਟ ਦੇ ਵਿੱਚ ਵੇਖਣ ਨੂੰ ਮਿਲਿਆ। ਚੁਫੇਰੇ ਪੁਲਿਸ ਹੀ ਪੁਲਿਸ, ਫਰੀਦਕੋਟ ਪੁਲਿਸ ਛਾਉਣੀ, ਕਰਫਿਊ ਵਰਗਾ ਮਾਹੌਲ ਫਰੀਦਕੋਟ ਦੇ ਵਿੱਚ ਬਣਾਇਆ ਗਿਆ। ਉੱਥੇ ਬਹੁਤ ਲੋਕ ਕੱਲ੍ਹ ਉਹਨਾਂ ਚੈਨਲਾਂ ਤੇ ਰੌਲਾ ਪਾਇਆ ਵੀ ਇਹ ਆਮ ਘਰ ਦਾ ਮੁੰਡਾ ਆ ਰਿਹਾ ਕਿ ਕੋਈ ਅੰਗਰੇਜ਼ਾਂ ਦਾ ਵਾਇਸਰਾਏ ਆ ਰਿਹਾ। ਲੋਕ ਇਹ ਕਹਿੰਦੇ ਨਜ਼ਰ ਆਏ ਵੀ ਜੇ ਅੰਗਰੇਜ਼ਾਂ ਦੀ ਸਰਕਾਰ ਹੁੰਦੀ ਤੇ ਉਹਨਾਂ ਨੇ ਵੀ ਇਦੂੰ ਵੱਧ ਨਹੀਂ ਸੀ ਕਰਨਾ। ਲੋਕ ਇਹ ਕਹਿੰਦੇ ਨਜ਼ਰ ਆਏ ਕੱਲ੍ਹ ਵੀ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਜਦੋਂ ਅੰਗਰੇਜ਼ਾਂ ਦੇ ਗਵਰਨਰ ਜਾਂ ਵਾਇਸਰਾਏ ਕਿਸੇ ਸ਼ਹਿਰ ਚ ਆਉਂਦੇ ਸੀ ਤਾਂ ਐਦਾਂ ਸਾਰਾ ਕੁਝ ਬੰਦ ਬਲੌਕ ਨਹੀਂ ਸੀ ਕੀਤਾ ਜਾਂਦਾ। ਲੋਕ ਕਹਿੰਦੇ ਰੇਹੜੀਆਂ ਵਾਲੇ ਜਿਹੜੇ ਉਹਨਾਂ ਦੀਆਂ ਰੇਹੜੀਆਂ ਨਹੀਂ ਲੱਗਣ ਦਿੱਤੀਆਂ ਪ੍ਰਸ਼ਾਸਨ ਨੇ ਵੀ ਮੁੱਖ ਮੰਤਰੀ ਨੇ ਆਉਣਾ, ਦੁਕਾਨਾਂ ਬੰਦ ਕਰਾ ਛੱਡੀਆਂ। ਲੋਕ ਕਹਿੰਦੇ ਬਈ ਦਿਹਾੜੀਦਾਰ ਜਿਹੜੇ ਚੌਂਕ 'ਚ ਆ ਕੇ ਖੜਦੇ ਸੀ, ਉਹਨਾਂ ਨੂੰ ਵੀ ਨਹੀਂ ਖੜਨ ਦਿੱਤਾ ਗਿਆ। ਲੋਕ ਕਹਿੰਦੇ ਰੱਜ ਕੇ ਗੁੰਡਾਗਰਦੀ ਇਸ ਤਰ੍ਹਾਂ ਦੀ ਕੀਤੀ ਗਈ ਕਿ ਕੋਈ ਵੀ ਬੰਦਾ ਚੂੰ ਨਾ ਕਰ ਸਕੇ। ਕੀ ਇਹ ਆਜ਼ਾਦੀ ਦਾ ਅਹਿਸਾਸ ਸੀ? ਕੀ ਇਹ ਆਜ਼ਾਦੀ ਦਿਹਾੜਾ ਆਪਾਂ ਮਨਾਉਣ ਦਾ ਸਹੀ ਤਰੀਕਾ ਕਹਿ ਸਕਦੇ ਹਾਂ? ਆਜ਼ਾਦੀ ਤੇ ਤਾਂ ਲੋਕਾਂ ਨੂੰ ਆਜ਼ਾਦੀ ਦਾ ਅਹਿਸਾਸ ਕਰਾਉਣਾ ਚਾਹੀਦਾ ਹੈ, ਤੇ ਸਭ ਤੋਂ ਵੱਡੀ ਆਜ਼ਾਦੀ ਹੈ ਵਿਚਾਰਾਂ ਦੀ ਤੇ ਪ੍ਰਗਟਾਵੇ ਦੀ ਆਜ਼ਾਦੀ। ਵਿਚਾਰਾਂ ਦੀ ਆਜ਼ਾਦੀ ਜੇ ਹੋਏਗੀ ਤਾਂ ਹੀ ਆਰਥਿਕ ਆਜ਼ਾਦੀ, ਸਮਾਜਿਕ ਆਜ਼ਾਦੀ, ਧਾਰਮਿਕ ਆਜ਼ਾਦੀ, ਸੱਭਿਅਕ ਆਜ਼ਾਦੀ ਨਿਕਲ ਸਕਦੀ ਹੈ। ਤੇ ਜਿੱਥੇ ਲੋਕਾਂ ਨੂੰ ਵਿਚਾਰ ਪ੍ਰਗਟਾਉਣ ਤੱਕ ਦੀ ਆਜ਼ਾਦੀ ਨਾ ਦਿੱਤੀ ਗਈ ਹੋਵੇ, ਉੱਥੇ ਫਿਰ ਆਜ਼ਾਦੀ ਮਨਾਉਣ ਦਾ ਇਹ ਤਰੀਕਾ ਕਿਵੇਂ ਸਹੀ ਹੈ? ਹੁਣ ਇਹ ਸਭ ਕੁਝ ਭਗਵੰਤ ਮਾਨ ਸਾਹਿਬ ਖੁਦ ਕਰਵਾ ਰਹੇ ਨੇ ਜਾਂ ਇਹ ਆਮ ਆਦਮੀ ਪਾਰਟੀ ਦੀ ਨੀਤੀ ਹੈ, ਇਹ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਚ ਬਹੁਤ ਭੈੜਾ ਨਤੀਜਾ ਜਿਹੜਾ ਉਹ ਲੈਣ ਦਾ ਇੰਤਜ਼ਾਰ ਕਰ ਰਹੀ ਹੈ। ਕਿਸਾਨ ਲੈਂਡ ਪੂਲਿੰਗ ਪਾਲਿਸੀ ਕਰਕੇ ਲਗਭਗ ਸਾਰੇ ਵਿਰੋਧ 'ਚ ਚਲੇ ਗਏ ਨੇ। ਮਜ਼ਦੂਰ ਲਗਾਤਾਰ ਕਹਿ ਰਹੇ ਨੇ ਵੀ ਸਾਡੀ ਤਾਂ ਇਹਨਾਂ ਸੁਣੀ ਕੋਈ ਨਹੀਂ। ਬੇਰੁਜ਼ਗਾਰ ਕਹਿੰਦੇ ਨੇ ਜਿੰਨੀ ਵਾਰ ਅਸੀਂ ਨੌਕਰੀਆਂ ਲਈ ਧਰਨੇ ਲਾਇਆ, ਸਾਰੀ ਵਾਰ ਇਹਨਾਂ ਨੇ ਸਾਡੇ ਤੇ ਲਾਠੀ ਚਾਰਜ ਕਰਾਏ ਨੇ। ਤਾਂ ਫਿਰ ਕਿਹੜਾ ਤਬਕਾ ਖੁਸ਼ ਹੈ? ਬੀਬੀਆਂ, ਉਹ ਕਹਿੰਦੀਆਂ ਹਜ਼ਾਰ ਦਾ ਲਾਰਾ ਲਾ ਕੇ ਸਾਨੂੰ ਦਿੱਤਾ ਨਹੀਂ। ਭਗਵੰਤ ਮਾਨ ਸਾਹਿਬ ਦੀ ਜਿਹੜੀ ਪਤਨੀ ਹੈ ਬੀਬੀ ਗੁਰਪ੍ਰੀਤ ਕੌਰ, ਉਹਨਾਂ ਨੇ ਕੱਲ੍ਹ ਆਖਿਆ, ਕਹਿੰਦੀ ਦੇਵਾਂਗੇ ਜ਼ਰੂਰ ਹਜ਼ਾਰ, ਹਜ਼ਾਰ ਦੇ ਕੇ ਵੋਟਾਂ ਮੰਗਣ ਆਵਾਂਗੇ। ਇਹਦਾ ਮਤਲਬ ਵੀ ਤੁਸੀਂ ਆਖਰੀ ਮਹੀਨੇ ਹਜ਼ਾਰ ਰੁਪਈਆ ਦੇ ਦੋਗੇ, ਜਿਵੇਂ ਕੱਲ੍ਹ ਪਹਿਲਾਂ ਵਾਲੀਆਂ ਸਰਕਾਰਾਂ ਕਰਦੀਆਂ ਰਹੀਆਂ। ਤੇ ਭਗਵੰਤ ਮਾਨ ਹੋਰੀ ਤੇ ਆਮ ਆਦਮੀ ਪਾਰਟੀ ਵਾਲੇ ਮਜ਼ਾਕ ਉਡਾਉਂਦੇ ਰਹੇ ਵੀ ਇਹ ਕੀ ਤਰੀਕਾ ਹੈ, ਆਖਰੀ ਮਹੀਨੇ ਆ ਕੇ ਤੁਸੀਂ ਲੋਲੀਪੌਪ ਦੇ ਰਹੇ ਹੋ। ਤੁਸੀਂ ਇਹ ਸਭ ਕੁਝ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।